ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਇਹਨੂੰ ਬਰਨਾਲਾ ਪੈਂਦਾ। ਬਾਈ ਜੱਗੀ ਦੇ ਫਾਰਮ ਚ ਆਏ ਅੱਜ ਆਪਾਂ। ਬਾਈ ਕੋਲ ਤਿੰਨ ਗਾਵਾਂ ਤੇ ਇੱਕ ਹੈਗੀ ਆ ਮੱਝ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਈ ਜੀ ਦਾ ਨੰਬਰ ਟਾਈਟਲ 'ਚ ਲਿਖਾਂਗੇ ਭਰਾ ਸਕਰੀਨ ਦੇ ਉੱਪਰ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੱਗੀ ਆ ਜੀ।
ਹਾਂਜੀ।
ਸ਼ਹਿਰ ਬਰਨਾਲਾ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ।
ਹਾਂਜੀ।
ਜਿਹੜਾ ਧੂਰੀ ਨੂੰ ਰੋਡ ਜਾਂਦਾ ਹੈਗਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਹੈਗਾ।
ਹਾਂਜੀ।
ਜਿਹੜਾ ਵੱਡਾ ਲੁਧਿਆਣਾ ਰੋਡ ਆ ਨਾ, ਉਸ ਰੋਡ ਤੋਂ ਧੂਰੀ ਨੂੰ ਰੋਡ ਜਾਂਦਾ ਹੈਗਾ।
ਹਾਂਜੀ। ਠੀਕ ਹੈ ਜੀ।
ਅੱਧਾ ਕਿਲੋਮੀਟਰ ਅੱਗੇ ਆਪਣਾ ਫਾਰਮ ਆ।
ਹਾਂਜੀ। ਠੀਕ ਹੈ ਜੀ। ਬਾਕੀ ਬੋਰਡ ਵੀ ਲੱਗਾ ਜੀ ਮੇਨ ਰੋਡ ਤੇ।
ਹਾਂ, ਮੇਨ ਰੋਡ ਦੇ ਉੱਤੇ ਆਪਣਾ ਬੋਰਡ ਲੱਗਿਆ, ਜੱਗੀ ਡੇਅਰੀ ਫਾਰਮ ਬਰਨਾਲਾ।
ਹਾਂਜੀ।
ਮੋਬਾਈਲ ਨੰਬਰ 9815569107 ਜੀ।
ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ।
ਹਾਂ ਬਾਈ ਜੀ, ਪਹਿਲਣ ਝੋਟੀ ਹੈਗੀ।
ਹਾਂਜੀ।
ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ ਗਈ।
ਹਾਂਜੀ।
ਇਸ ਟਾਈਮ 10 ਕਿਲੋ ਦੁੱਧ ਬਿਲਕੁਲ ਤਿਆਰ ਹੈ। ਇੱਕ ਹੋਰ ਗੱਲ ਆ ਵੀਰੇ, ਇਹਨੂੰ ਕੋਈ ਵੀ ਬਾਜ਼ਾਰ ਨਹੀਂ ਹੈਗਾ।
ਹਾਂਜੀ। ਠੀਕ ਹੈ ਜੀ।
ਉਹਦਾ ਤੁਸੀਂ ਕੁਦਰਤੀ ਫੋਨ ਕਰ ਲਿਆ ਇੱਧਰ ਹਨਾ, ਤਾਂ ਕਰਕੇ ਆਪਾਂ ਵੀਡੀਓ ਪਾਉਣ ਲੱਗ ਗਏ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਨੂੰ ਕੋਈ ਵੀ ਬਾਜ਼ਾਰ ਨਹੀਂ ਹੈਗਾ, ਤੜਕੇ 6 ਵਜੇ ਦੀ ਬਿਲਕੁਲ ਖਾਲੀ ਕਰੀ ਹੋਈ ਆ ਇਹ।
ਠੀਕ ਹੈ ਜੀ।
ਇਹ ਸ਼ਾਮ ਸ਼ਾਮ ਦੇ ਡੰਗ ਤੇ ਹੀ ਆ।
ਠੀਕ ਹੈ ਜੀ।
ਇਹਦੇ ਮਗਰ ਕੱਟੀ ਆ ਬਾਈ ਜੀ।
ਹਾਂਜੀ।
ਸੂਈ ਨੂੰ ਇਹਨੂੰ 15 ਤੋਂ 18 ਦਿਨ ਹੋ ਗਏ।
ਠੀਕ ਹੈ ਜੀ।
ਕੋਈ ਵੀ ਆਪਾਂ ਇਹ ਨਹੀਂ ਕਹਿੰਦੇ ਇਹਨੂੰ 8 ਦਿਨ ਹੋਏ, ਇਹਨੂੰ 9 ਦਿਨ ਹੋਏ, ਆਪਣੇ ਕੋਲ ਸੂਈ ਸਵਾਈ ਆਈ ਆ ਕਰਮਾਂ ਵਾਲੀ।
ਬਾਈ ਰੇਟ ਨਾ ਜਮਾ ਖਿੱਚ ਕੇ 100 ਰੁਪਏ ਛੱਡੀ।
ਮੈਂ ਕਿਹਾ ਬਾਈ ਜੀ ਜਮਾ ਖਿੱਚਵੇਂ ਰੇਟ ਹੋਣਗੇ। ਇੱਕ ਸਾਰੇ ਵੀਰਾਂ ਨੂੰ ਜਿਹੜੇ ਤੁਹਾਡੇ ਚੈਨਲ ਨੂੰ ਪਿਆਰ ਕਰਦੇ ਆ, ਹੱਥ ਬੰਨ੍ਹ ਕੇ ਬੇਨਤੀ ਆ ਵੀਰ ਬਣ ਕੇ, ਜਿਹੜੇ ਮੈਂ ਮੁੱਲ ਕਰੂੰਗਾ ਉਹਦੇ ਚ 1000 2000 ਦੀ ਛੋੜ ਹੋਊਗੀ।
ਹਾਂਜੀ। ਹਾਂਜੀ। ਹਾਂਜੀ।
5-4000 ਘੱਟ ਵਾਲਾ ਭਾਈ ਬਣ ਕੇ ਨਾ ਖੇਚਲਾ ਕਰੇ, ਨਾਲੇ ਅਗਲਾ ਪਰੇਸ਼ਾਨ ਹੋਵੇ ਨਾਲੇ ਮੈਂ ਹੋਵਾਂ ਹਨਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਹੁਣ ਦੱਸੋ ਇਹਦਾ ਰੇਟ।
ਆ ਝੋਟੀ ਤੋਰ ਕੇ ਦਿਖਾਉਂਦੇ ਆ ਬਾਈ ਜੀ ਪਹਿਲਾਂ।
ਹਾਂਜੀ।
ਥਣ ਲੇਵਾ ਚੈੱਕ ਕਰਾ ਦਿਓ, ਸਿੰਗ ਮੂੰਹ ਚੈੱਕ ਕਰਾ ਦਿਓ, ਕੱਦ ਕਾਠ ਕੋਈ ਬਾਹਲਾ ਵੱਡਾ ਨਹੀਂ ਹੈਗਾ, ਮੀਡੀਅਮ ਸਾਈਜ਼ ਦੀ ਝੋਟੀ ਆ। ਕਈ ਵਾਰ ਕੋਈ ਵੀਰ ਕਹਿੰਦਾ ਵੀ ਪਤਾ ਨਹੀਂ ਜ਼ੂਮ ਕਰਕੇ ਵੀਡੀਓ ਪਾਈ ਪਈ ਆ ਜਾਂ ਕੁਝ ਵੀ ਹਨਾ।
ਹਾਂਜੀ ਹਾਂਜੀ।
ਚਵਾ ਪਸ਼ਮਾ ਦੀ ਬਿਲਕੁਲ ਓਕੇ ਆ।
ਹਾਂਜੀ।
ਉਹ ਆਪਾਂ ਚਵਾਈ ਦੀ ਦੋਨੇ ਡੰਗਰਾਂ ਦੀ ਕਲਿੱਪ ਲਾ ਦਿਆਂਗੇ ਮੂਹਰੇ, ਕਿਉਂਕਿ ਜੇ ਚਵਾਈ 'ਚ ਦਿਖਾਉਣ ਲੱਗ ਜਾਂਦੇ ਫਿਰ ਵੀਡੀਓ ਲੰਮੀ ਹੋ ਜਾਂਦੀ ਆ, ਦੇਖਦੇ ਨਹੀਂ ਹੈਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹਦਾ ਬਾਈ ਜੀ 92,000 ਰੁਪਏ ਮੁੱਲ ਆ, 2000 ਰੁਪਏ ਛੋੜ ਕਰ ਦਿਆਂਗੇ, 90,000 ਦੀ ਕੱਟੀ ਦੇ ਦਾਂਗੇ।
ਹਾਂਜੀ। ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ, ਮਗਰ ਵੀ ਕਰਮ ਵਾਲੀ ਕੱਟੀ ਆ।
ਦੁੱਧ 10 ਕਿਲੋ ਇੱਥੇ ਆਪਣੇ ਕੋਲੋਂ ਮਿਣ ਕੇ ਲਿਜਾ ਸਕਦਾ ਵੀਰ।
ਹਾਂਜੀ।
ਗਾਂ ਅਗਲੇ ਦੀ ਸੇਵਾ ਕੀ, ਪਹਿਲਣ ਝੋਟੀ ਆ, 2 ਕਿਲੋ ਵੱਧ ਵੀ ਸਕਦੀ ਆ, ਨਾ ਸੇਵਾ ਕਰਨਗੇ ਕਿਲੋ ਘੱਟ ਵੀ ਸਕਦੀ ਆ।
ਹਾਂਜੀ। ਠੀਕ ਹੈ ਜੀ। ਲਓ ਭਰਾ ਰੇਟ ਬਾਈ ਨੇ ਆਪਾਂ ਨੂੰ ਦੱਸਤਾ ਬਿਲਕੁਲ ਜਾਇਜ਼। ਠੀਕ ਹੈ ਜੀ। ਚੈੱਕ ਕਰਵਾਤੀ ਬਾਈ, ਕਰਵਾਤੀ। ਹਾਂਜੀ ਬਾਈ।
ਥਣ ਲੇਵਾ ਦਿਖਾ ਦੇ ਵੀਰੇ, ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ।
ਹਾਂਜੀ ਹਾਂਜੀ।
ਐ ਦੇਖ ਲੈ ਵੀ ਅਮਰੀਕਨ ਗਾਂ ਵਰਗਾ ਲੇਵਾ, ਜੇ ਇਹਨੂੰ ਬਾਜ਼ਾਰ ਲਾ ਕੇ ਵੀਡੀਓ ਬਣਾਉਂਦੇ ਤਾਂ ਮੰਨ ਲਾ ਵੀ ਐ ਪੱਟ ਤੇ ਪੱਟ ਧਰ ਕੇ ਤੁਰਨ ਵਾਲੀ ਗੱਲ ਸੀ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ।
ਬਾਹਲੀ ਠੰਡੀ ਠੁੰਡੀ ਆ, ਗਾਵਾਂ ਵਰਗੀ ਆ, ਐ ਨਹੀਂ ਵੀ ਪਲੂਣ ਕੱਟੀ ਆ ਲੱਤਾਂ ਮਾਰੂਗੀ ਜਾਂ ਹੋਰ, ਉਹ ਚੀਜ਼ ਦੀ ਓਕੇ ਆ ਜਮਾਂ ਲੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਤੂੰ ਚੱਕ ਲਈਏ।
ਜਿਵੇਂ ਮਰਜੀ ਘਰੇ ਬੁੜੀਆਂ ਕੁੜੀਆਂ ਭੈਣਾਂ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ, ਗਾਂ ਦੀ ਦੱਸੋ ਜੀ ਜਾਣਕਾਰੀ।
ਹਾਂ ਬਾਈ ਜੀ, ਬੈੜ ਦੂਜਾ ਸੂਆ ਗਈ, ਦੁੱਧ 14 ਕਿਲੋ ਬਿਲਕੁਲ ਤਿਆਰ ਹੈ, ਕਿਸੇ ਵੀ ਡੰਗਰ ਨੂੰ ਕੋਈ ਬਾਜ਼ਾਰ ਨਹੀਂ ਹੈਗਾ।
ਹਾਂਜੀ। ਹਾਂਜੀ।
ਇਹ ਹੁਣ ਸ਼ਾਮ ਦੀ ਚੁਆਈ ਦਾ ਟਾਈਮ ਆ, 5 ਵਜੇ ਦਾ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਮਤਲਬ ਇਹ ਚੁਆਈ ਦੇ ਟਾਈਮ ਆ ਹੁਣ।
ਹਾਂਜੀ। ਠੀਕ ਹੈ ਜੀ।
ਹੁਣ ਵਾਲੇ ਡੰਗ ਦੀਆਂ ਹੀ ਨੇ ਇਹ।
ਹਾਂਜੀ।
ਤੇ ਬੱਸੀ ਆ,
ਮਗਰ ਇਹਦੇ ਵੱਛੀ ਆ ਬਾਈ ਜੀ, ਉਹ ਖੜੀ ਉਧਰ ਵੱਛੀ, ਕਾਫੀ ਕਲਰ ਜਰਸੀ ਵੱਛੀ ਆ।
ਆ ਬੱਸੀ ਜੀ।
ਮਾਂ ਵੀ ਪਿਓਰ ਜਰਸੀ ਆ ਪੰਜਾਬ ਵਾਲੀ।
ਹਾਂਜੀ
ਵੱਡੀ ਗੱਲ ਤਾਂ ਜਰਸੀਆਂ ਦਾ ਹਰ ਇੱਕ ਵੀਰ ਪਾਉਂਦਾ, ਕਿਉਂਕਿ ਪੰਜਾਬ ਵਾਲੀ ਜਰਸੀ ਨਹੀਂ ਮਿਲਦੀ ਵੀਰੇ, ਜਿਹੜੀਆਂ ਹਿਮਾਚਲੀ ਨੇ ਉਹ ਆਪਾਂ ਨੂੰ ਵੀ ਪਤਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਪਿਓਰ ਜਮਾ ਪੰਜਾਬ ਦੀ ਆਪਣੇ ਇੱਥੋਂ ਦੀ ਜੰਮ ਪਾਲ ਹੈਗੀ।
ਠੀਕ ਹੈ ਜੀ। ਲੋ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲੋ ਜੀ, ਤੋਰਾ।
ਦੁੱਧ 14 ਕਿਲੋ ਕੋਈ ਵੀ ਵੀਰ ਆਨਲਾਈਨ ਵੀ ਮੰਗਾਉਣਾ ਚਾਹੁੰਦਾ ਹੋਵੇ ਤਾਂ ਆਪਣੀ ਫੁੱਲ ਗਾਰੰਟੀ ਹੋਊਗੀ।
ਹਾਂਜੀ
ਥਣ ਲੇਵੇ ਦੀ, ਜੇਰ ਦੀ, ਭਾਰ ਦੀ, ਆਪਣੇ ਕੋਲੇ ਸੂਈ ਆ, ਕਿਸੇ ਕਿਸਮ ਦੀ ਕੋਈ ਉਹ ਨਹੀਂ ਹੈਗੀ।
ਹਾਂਜੀ। ਠੀਕ ਹੈ ਜੀ। ਲੋ ਭਰਾ।
ਸੀਲ ਠੰਡੀ ਇੰਨੀ ਆ ਵਿਚਾਰੀ, ਜਿਵੇਂ ਮਰਜੀ ਜਿਹੜਾ ਮਰਜੀ ਚੋ ਲੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਨਾ।
ਹਾਂਜੀ, ਠੀਕ ਹੈ ਜੀ, ਠੀਕ ਹੈ। ਰੇਟ ਬਾਈ ਬਸ 100 ਰੁਪਏ ਦੱਸੀ।
ਬਾਬਾ ਜੀ 62,000 ਦੀ ਵੱਛੀ ਦੇ ਦਾਂਗੇ, ਮੁੱਲ ਕਰਾਉਣ ਨੂੰ ਜੇ ਆਪਾਂ ਤੋਂ 65 ਕਰਾ ਲੇ, 70 ਕਰਾ ਲੇ।
ਹਾਂਜੀ, ਠੀਕ ਹੈ ਜੀ। 62,000 ਦੀ ਬਾਈ, ਮਗਰ ਵੀ ਬੱਸੀ ਆ, ਬਹੁਤ ਸੋਹਣੀ ਕਰਮਾਂ ਵਾਲੀ।
ਹਾਂਜੀ, ਜੇ ਕਿਸੇ ਨੇ ਛੋੜ ਕਰਾਉਣੀ ਹੈ ਤਾਂ 2000 ਛੋੜ ਕਰ ਦਿਆਂਗੇ, ਨਹੀਂ 50 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਨੇ ਆਫਰ ਵੀ ਦਿੱਤਾ ਆਪਾਂ ਨੂੰ। ਹਾਂਜੀ, ਅਗਲੀ ਦੇ ਦੱਸੋ ਜੀ।
ਬਾਈ ਜੀ ਇਹ ਵੱਛੀ ਦੇ ਦਿਨ ਰਹਿੰਦੇ ਨੇ ਹਜੇ 18 17, 20 ਦਿਨ ਮੰਨ ਕੇ ਲਵੇ ਜਿਹੜਾ ਵੀਰ ਲਊਗਾ।
ਠੀਕ ਹੈ ਜੀ। ਹਾਂਜੀ,
22 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਹੈਗਾ।
ਠੀਕ ਹੈ ਜੀ।
ਹੈ ਜਰਸੀ ਦੇ ਸੀਮਨ ਦੀ ਵੀ ਆਪ ਆ, ਇਹ ਜਰਸੀ ਇਹਦੇ ਵਧੀਆ ਲੱਗਿਆ ਹੋਇਆ।
ਹਾਂਜੀ,
ਸੀਮਨ ਦੀ ਡਿਟੇਲ ਆਪਣੇ ਕੋਲੇ ਕੋਈ ਨਹੀਂ ਹੈਗੀ, ਕਈ ਵਾਰ ਕੋਈ ਵੀਰ ਪੁੱਛਦਾ ਇਹ ਕਿਹੜੇ ਦੀ ਆ, ਜਾਂ ਆਪਾਂ ਕੋਈ ਇਹੋ ਜਿਹਾ ਝੂਠ ਤੂਫਾਨ ਨਹੀਂ ਬੋਲਦੇ, ਕਿਉਂਕਿ ਆਪਾਂ ਇਹ ਦੇਸੀ ਬੰਦਿਆਂ ਤੋਂ ਲਈ ਆ ਜਮਾ।
ਠੀਕ। ਹਾਂਜੀ, ਠੀਕ ਹੈ ਜੀ।
ਪਰ ਦੁੱਧ 22 ਕਿਲੋ ਦਿੱਤਾ ਹੋਇਆ ਪਲੂਣ ਦਾ।
ਹਾਂਜੀ, ਤੋਰ ਦਿਓ। ਠੀਕ ਹੈ ਜੀ। ਲੋ ਭਰਾ।
ਐਤਕੀ ਜਿਹੜਾ ਵੀ ਵੀਰ ਲਊਗਾ ਇਹਨੂੰ 24-25 ਕਿਲੋ ਦੁੱਧ ਮੰਨ ਕੇ ਲਵੇ।
ਹਾਂਜੀ ਹਾਂਜੀ,
ਚੰਗੇ ਬਾਡੀ weight ਦੀ ਆ, ਸਮੀ ਪਲੀ ਆ। ਬਾਕੀ ਟੋਆ ਟੂਆ ਦਿਖਾ ਦੇ, ਅੱਖ ਉੱਖ ਮੋਟੀ ਅੱਖ ਦੀ, ਪਿਓਰ ਜਰਸੀ ਆ।
ਠੀਕ ਹੈ ਜੀ। ਲੋ ਭਰਾ।
ਜਿਹੜੇ ਵੀਰ ਐ ਮੰਨ ਵੀ 25 ਕਿਲੋ ਵਾਲੀ ਜਰਸੀ ਦੇ ਸ਼ੌਕੀਨ ਨੇ, ਉਹ ਇਹਦੇ ਲਈ ਸੰਪਰਕ ਕਰ ਲੈਣ।
ਹਾਂਜੀ, ਠੀਕ ਹੈ ਜੀ। ਲਿਓ ਭਰਾ, ਲਿਓ, ਫੇਸ ਦਿਖਾ ਦੀ ਦਾ। ਮੋੜ ਦੇ, ਮੋੜ ਦੇ। ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ ਕੱਦ ਵੱਡ ਸੁੱਖ ਨਾਲ ਸੋਹਣੀ ਆ। ਤੇ ਰੇਟ ਜੱਗੀ ਬਾਈ ਯਾਰ
ਬਾਈ ਜੀ ਜੇ ਇਹਦਾ ਫੋਨ ਤੇ ਕਰ ਲਈਏ ਮੁੱਲ ਤਾਂ ਦੱਸ ਦਈਏ।
ਹੁਣ ਤੱਕ ਬਾਕੀ ਤੁਹਾਡੀ ਮਰਜ਼ੀ ਹੈ, ਜੇ ਕੱਚੀ ਦਾ ਰੇਟ ਦੱਸ ਦਿਓ ਵੀ ਕੱਚੀ ਦਾ ਹੋਣਾ ਹੈ ਆ।
ਬਾ ਵੀਰੇ ਜੇ ਆਪਣੇ ਕੋਲੇ ਖੜੀ ਰਹੇਗੀ ਫਿਰ ਉਹੋ ਜਿਹਾ ਮੁੱਲ ਹੋਊਗਾ, ਜਿਹੜਾ ਅੱਜ ਦੇ ਸਮੇਂ ਦਾ ਮੁੱਲ ਆ ਉਹ ਇਹਦਾ 80,000 ਰੁਪਈਆ।
ਉਹ 80,000।
ਹਾਂ, ਬਸ ਲੈਣ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਐ ਮੰਨ ਲਾ ਵੀ ਤਿਆਰ ਹੋਈ ਵਹਿੜ ਅੱਜ ਤੋਂ 20 ਦਿਨਾਂ ਨੂੰ ਤਾਂ ਇੱਕ ਦਸ ਦਾ ਮਾਲ ਆ, ਬਾਹਲੀ ਝੋਲੀ ਝਾਲੀ ਖੁੱਲੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਭਰਾ। ਹਾਂਜੀ ਬਾਈ, ਅਗਲੀ ਦਾ ਦੱਸੋ ਜੀ।
ਹਾਂ ਬਾਈ ਜੀ, HF ਦੀ ਕ੍ਰੋਸ ਆ ਵੱਛੀ, ਲੰਮੇ ਕੰਨ ਦੀ ਆ।
ਹਾਂਜੀ,
ਉਹ ਨਹੀਂ ਆਪਾਂ ਕਹੀਏ ਫੁੱਲ ਬਰੀਡ ਚ ਆ, ਬਰੀਡ ਚ ਨਹੀਂ, ਗਰਮੀਆਂ ਦਾ ਤੋਹਫਾ ਗਾ।
ਠੀਕ ਹੈ ਜੀ।
ਐ ਮੰਨੋ ਵੀ ਪੂਰੀ ਟੌਪ ਕਲਾਸ ਆ ਗਈ, ਨਾ ਗਰਮੀ ਮੰਨੇ ਨਾ ਠੰਡ ਮੰਨੇ।
ਹਾਂਜੀ ਹਾਂਜੀ,
ਵੱਛੀ ਇਹ ਯਾਰ ਸ਼ਹਿਰ ਦੀ ਆ,
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ।
ਜਿਹਨੂੰ ਆਪਾਂ ਪੁਰਾਣੀਆਂ ਮੰਨੋ ਨਾਭਾ ਨਸਲ ਕਹਿੰਦੇ ਸੀ, ਉਹ ਚੀਜ਼ ਆ।
ਠੀਕ ਹੈ ਜੀ। ਲਓ ਜੀ,
ਥਣ ਲੇਵੇ ਦੀ ਇਹ ਵੀ ਬਹੁਤ ਜ਼ਿਆਦਾ ਸਾਫ ਆ, ਦਿਨ ਇਹਦੇ ਵੀ 15 ਪਏ ਆ ਹਜੇ।
ਠੀਕ ਹੈ ਜੀ। ਇਹਦਾ ਰੇਟ ਜੀ?
ਇਹਦਾ 17-18 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਹੈਗਾ, 20 ਕਿਲੋ ਤੋਂ ਬਾਹਰ ਦੁੱਧ ਪਾ ਦੂਗੀ, 20 ਪਲੱਸ ਵਾਲੀ ਖੁੱਲੀ ਆ ਬਾਈ।
ਹਾਂਜੀ, ਠੀਕ ਹੈ ਜੀ।
ਰੇਟ ਬਸ 100 ਰੁਪਏ ਰੱਖ ਹੀ ਦੱਸੋ ਬਸ।
ਬਾਬਾ ਜੀ, 75,000 ਦੀ ਵੱਛੀ ਦੇ ਦਿਆਂਗੇ।
ਹਾਂਜੀ।
ਮੁੱਲ ਕਰਾਉਣ ਨੂੰ ਚਾਹੇ ਕੋਈ ਜਿਹੜਾ ਮਰਜ਼ੀ ਕਰਾ ਲਵੇ, ਵੀਰ ਬਣ ਕੇ ਘੱਟ ਵੱਧ ਵਾਲਾ ਨਾ ਖੇਚਲਾ ਕਰੇ, ਹੱਥ ਬੰਨ੍ਹ ਕੇ ਬੇਨਤੀ ਆ ਆਪਣੀ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਜਿੰਨੇ ਦੇ ਜਿੰਨੇ ਦੇ ਪਸ਼ੂ ਦੇਣੇ ਨੇ, ਓਨੀ ਓਨੀ ਗੱਲ ਕਹੀ ਆ।
ਹਾਂਜੀ। ਠੀਕ ਹੈ ਜੀ।
ਬਸ ਘੱਟ ਵੱਧ ਵਾਲਾ ਆਪਣੇ ਕੋਲੇ ਮਤਲਬ ਨਾ ਵੀਰ ਬਣ ਕੇ ਕੋਈ ਖੇਚਲਾ ਕਰੇ।
ਠੀਕ ਹੈ ਜੀ, ਠੀਕ ਹੈ।
ਜਿੰਨੇ ਜਿੰਨੇ ਇਹਨਾਂ ਦੇ ਮੁੱਲ ਨੇ, ਉਹਨਾਂ ਚੋਂ 2000 ਰੁਪਇਆ ਛੋੜ ਹੋਊਗੀ ਬਾਈ।
ਹਾਂਜੀ। ਹਾਂਜੀ।
ਚਾਹੇ 50 ਕਿਲੋਮੀਟਰ ਦੀ ਅਗਲਾ ਪਹੁੰਚ ਕਰਾ ਲਵੇ।
ਠੀਕ ਹੈ ਜੀ।
ਜੇ 50 ਕਿਲੋਮੀਟਰ ਤੋਂ ਵੱਧ ਬਾਟ ਹੋਊਗੀ ਤਾਂ ਉਹ ਗੱਡੀ ਵਾਲੇ ਨੂੰ ਭਾੜਾ ਦੇਣਾ ਪੈਣਾਗਾ।
ਠੀਕ ਹੈ ਜੀ।
ਜੇ ਛੋੜ ਕਰਾਉਣੀ ਹੈ, ਛੋੜ ਕਰਾ ਲੇ, ਜੇ ਪਹੁੰਚ ਕਰਾਊਗਾ ਤਾਂ ਛੋੜ ਨਹੀਂ ਹੋਣੀ।
ਠੀਕ ਹੈ ਜੀ। ਲੋ ਭਰਾ, ਬਾਈ ਕੋਲ ਤਿੰਨ ਗਾਵਾਂ ਤੇ ਇੱਕ ਮੱਝ ਸੂਈ ਵੀ ਝੋਟੀ ਆ ਪੂਰੀ ਟੌਪ ਦੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.